ਦਾ ਨਾਮ ਜੀ ਲਵ ਮੈਰਾ ਜੀ ਤੇ ਅੱਜ ਕੱਲ ਦੇ ਜਿੱਦਾਂ ਦਿਨੇ ਚੜਾਉਂਦੇ ਬੱਚੇ ਗੁੱਡੀਆਂ ਵਗੈਰਾ ਤੇ ਉਹਦੇ ਅਕੋਰਡਿੰਗ ਹੀ ਰਾਤ ਨੂੰ ਅੱਜ ਕੱਲ ਜਿੱਦਾਂ ਹਵਾਵ ਗੁਰਾ ਚਲਦੀਆਂ ਨੇ ਧੁੰਦ ਵਗੈਰਾ ਹੁੰਦੀ ਥੋੜੀ ਜੀ ਤੇ ਲਾਈਟ ਕਿਦੇ ਮੰਗਦੇ ਨੇ ਕਿ ਜਿੱਦਾਂ ਕੋਈ ਜਿੱਦਾਂ ਮੰਗਦੇ ਪਹਿਲੇ ਮੰਗਦੇ ਸੀ ਵਾਈਟ ਕਲਰ ਦੀ ਹੋਵੇ ਗੁੱਡੀ ਪਰ ਅਸੀਂ ਇੱਕ ਨਵਾਂ ਟ੍ਰੈਂਡ ਸ਼ੁਰੂ ਕਰਤਾ ਕਿ ਉਹਨੂੰ ਲਾਈਟ ਲਗਾ ਕੇ ਦੇਣ ਲਾ ਪਏ ਨਾਲ ਹੁਣ ਇਸੇ ਕਰਕੇ ਅਸੀਂ ਰਾਤ ਨੂੰ ਜਿੱਦਾਂ ਚੜਾਣ ਚ ਵੀ ਆਸਾਨੀ ਮਿਲ ਜੇਗੀ ਕਈ ਵਾਰ ਇਹ ਤਾਂ ਦੂਰ ਜਾ ਕੇ ਗੁੱਡੀ ਨਾਲ ਨੇਅਰ ਨਹੀਂ ਆਂਦੀ ਹੈਗੀ ਲਾਈਟ ਨਾਲ ਇਹ ਕਿ ਤੁਹਾਨੂੰ ਦੂਰ ਤੱਕ ਵੀ ਨਜ਼ਰ ਆਏਗੀ ਗੁੱਡੀ ਇਸ ਕਰਕੇ ਹੀ ਲਾਈ ਠੀਕ ਹੈ ਜੀ ਇਹਨੂੰ ਅਸੀਂ ਕਾਗਜ਼ਾਂ 'ਤੇ ਜਦੋਂ ਮਰਜ਼ੀ ਤੇ ਮਰਜ਼ੀ ਚ ਵਿਕਾ ਸਕਦੇ ਚਿਪਕ ਜਾਂਦੀ ਹੈ ਤੇ ਇਸ ਕਰਕੇ ਇਹ ਗਲੂ ਵਾਲੀ ਲਾਈਟ ਹੁੰਦੀ ਹੈ ਇਹਨਾਂ ਛੋਟੀ ਬੈਟਰੀ ਲੱਗ ਜਾਂਦੀ ਹੈ ਸਾਰਾ ਅਸੀਂ ਡੈਕੋਰਮੈਂਟ ਸਾਰਾ ਜੋੜੀ ਜੋੜ ਕੇ ਦਈਦਾ ਆਪਾਂ ਸਾਰੇ ਕਿ ਕਸਟਮਰ ਨੂੰ ਦਿੱਕਤ ਨਾਲ ਕੋਈ ਚੀਜ਼ ਨਹੀਂ ਹੈ ਸਿਰਫ ਜੋੜਨੀ ਤੇ ਚੜਾਣੀ ਹੈ ਬਸ ਉਹਨਾਂ ਨੇ 15-20 ਮਿੰਟ ਚੱਲ ਜਾਂਦੀ ਲਾਈਟ ਬੰਮੀ ਕਾਫਾ ਦੂਰ ਤੱਕ ਚੱਲ ਜਾਏਗੀ ਲੈ ਗੱਡੀ ਤੇ ਨਜ਼ਰ ਆਂਦੀ ਰਹੇਗੀ ਲੈੜੀ ਉਹ ਵਾਲੀ ਲਾਈਟ ਹੈ ਸ਼ਾਰਪ ਲਾਈਟ ਹੁੰਦੀ ਹੈ ਇਸ ਵਾਰੀ ਕੋਈ ਜ਼ਿਆਦਾ ਪਿਛਲੜੀ ਘੱਟ ਸੀ ਪਰ ਇਸ ਵਾਰੀ ਕੋਈ ਜ਼ਿਆਦਾ ਹੀ ਹੋ ਗਿਆ ਵਾ ਕਿ ਕੋਈ ਕਸਟਮਰ ਆਦੇ ਨ ਅਸ ਟਾਈਮ ਤੇ ਬਾਜੀ ਅਸੀਂ ਹਫ਼ਤੇ ਦੇ ਵਿੱਚ ਕਰਦੋ ਕਰ ਸਾਡੇ 30 35 ਪੀਸ ਵਿਕ ਚੁੱਕੇ ਆ ਹਾਂਜੀ ਹਾਂ ਨੇ ਕਸਟਮਰ ਦੇ ਬੱਚੇ ਹੀ ਡਿਮਾਂਡ ਕਰਦੇ ਵੀ ਸਾਡੇ ਕੋਲ ਸਰ ਹੁਣ ਤੇ ਕੋਈ ਆਂਦਾ ਵਾ ਕਿ ਜਿੱਦਾਂ ਨਾਮ ਨੂਮ ਦੇ ਉੱਤੇ ਸਾਡੀ ਲਾਈਟ ਬਣਾ ਕੇ ਦੋ ਉਹ ਜਿੱਦਾਂ ਨਾਮ ਲਿਖਿਆ ਹੁੰਦਾ ਹੈ ਕਿ ਹੁਣ ਅੱਜ ਕੱਲ ਚੱਲ ਪਿਆ ਕਿ ਨਾਮ ਦੇ ਉੱਤੇ ਲਾਈਟ ਲਿਖੀ ਲੱਗੀ ਹੋਵੇ ਸਾਡੇ ਕੀ ਜਿਹੜਾ ਨਾਮ ਵੀ ਜਗੇ ਸਾਡਾ ਉਹ ਚੀਜ਼ ਹੋ ਗਈ ਦੀ ਹੁਣ ਤੇ ਹੁਣ ਤੇ ਅੱਜ ਕੱਲ ਇਹ ਕਿ ਕੋਈ ਵੀ ਚੀਜ਼ ਹੋਵੇ ਉਹਨੂੰ ਲਾਈਟ ਮੰਗਦੇ ਹੀ ਮੰਗਦੇ ਕਿ ਦਾਸ ਨੂੰ ਲਾਈਟ ਜਗਾਉਣ ਵਾਸਤੇ ਨੇ ਕਿਤੇ ਹੁੰਦੀ ਚੜਾਉਣ ਵਾਸਤੇ ਇੱਕ ਡੈਕੋਰੇਸ਼ਨ ਵਾਸਤੇ ਹੁੰਦੀ ਕਿ ਨਹੀਂ ਚੜਾਣ ਦੇ ਅ ਕੁਛ ਨਹੀਂ ਹੈ ਜੀ ਕੁਛ ਨਹੀਂ ਹੈ ਜੀ ਇਹ ਸਾਰਾ ਕੁਛ ਸਾਰਾ ਫਿਰ ਟੇਪਿੰਗ ਕਰਕੇ ਦਿੰਨੇ ਆ ਸਾਰਾ ਕਿ ਜਦੋਂ ਬੈਟਰੀ ਖਰਾਬ ਹੋ ਵੀ ਜੇਗੀ ਤੁਸੀਂ ਚੇਂਜ ਆਪ ਖੁਦ ਵੀ ਕਰ ਸਕਦੇ ਹੋ ਟੇਪ ਲੱਗੀ ਹੁੰਦੀ ਉੱਤੇ ਟੇਪ ਲਾ ਦੋਗੇ ਉਹ ਫਿਰ ਬੈਟਰੀ ਤੁਹਾਡੀ ਲੱਗ ਜੇਗੀ ਨਵੀਂ 20 25 ਮਿੰਟ ਕੱਢ ਜਾਂਦੀ ਹੈ ਜੀ ਇੱਕ ਬੈਟਰੀ ਨਾਲ ਮੈਨੇ ਕਾਫਾ ਦੂਰ ਤੱਕ ਚੱਲ ਜੇਗੀ ਇਹ ਕਿ ਦੂਰ ਤੱਕ ਜਾਏਗੀ ਪਰ ਨੈਟਰ 19 ਜਿਆਦਾ ਕਲੀਅਰ ਨਜ਼ਰ ਆਏਗੇ ਤੁਹਾਨੂੰ ਇਹ ਲਾਈਟ ਵਾਲੀ ਹੁੰਦੀ ਸ਼ਰਮ ਲਾਈਟ ਹੁੰਦੀਆਂ ਨਹੀਂ ਮੇਰਾ ਨਾਮ ਹੈ ਗਾਇ ਮਦਨ ਲਾਲ ਢੀ ਜਗਨ ਵਾਲੀ ਗੁੜੀ ਜੀ ਪਹਿਲਾਂ ਤੇ ਅਸੀਂ ਪਲੇਨ ਗੁੱਡਾ ਤਿਆਰ ਕਰਦੇ ਆ ਸਪੈਸ਼ਲ ਜਿਹੜਾ ਨਾਲ ਸੈਲੋ ਟੇਬ ਵੀ ਲੱਗਦੀ ਹੈ ਜਿਹੜੀ ਕਿ ਉਖੜੇ ਨਾ ਤੇ ਉਹਦੇ ਬਾਅਦ ਇੱਕ ਬੈਟਰੀ ਹੁੰਦੀ 12 ਵੋਲਟ ਦੀ 12 ਵੋਲਟ ਦੀ ਬੈਟਰੀ ਨਾਲ ਅਟੈਚ ਕਰਕੇ ਤੇ ਫਿਰ ਉਹਨੂੰ ਜਗਾ ਕੇ ਚੈੱਕ ਕਰੀਦਾ ਫਿਰ ਚੜਾ ਕੇ ਵੀ ਚੈੱਕ ਕਰੀਦੀ ਹੈ ਤੇ ਫਿਰ ਲੋਕੀ ਆਣ ਕੇ ਮੰਗਦੇ ਸਾਡੇ ਕੋਲ ਲਾਈਟ ਵਾਲੀ ਗੁੱਡੀ ਦੇ ਵੇਖ ਕੇ ਵੀਡੀਓ ਸਾਡੀ ਤੇ ਕਾਫੀ ਡਿਮਾਂਡ ਹੈ ਅ ਵੀ ਕਹਿੰਦੇ 100 700 ਪੀ ਸਾਡਾ ਸੀਜ਼ਨ 'ਚ ਇਹ ਓਪਰਚ्युनिटी ਨਿਕਲ ਜਾਂਦਾ ਤੇ ਆਪਣੇ ਨਾਂ ਦੀਆਂ ਬਣਾਉਂਦੇ ਨੇ ਕੋਈ ਆਪਣੇ ਕੋਈ ਵੀ ਰਿਸ਼ਤੇਦਾਰਾਂ ਦੇ ਨਾਂ ਦੀ ਬਣਵਾ ਕੇ ਕਈ ਤੇ ਚੜਾ ਕੇ ਤੋੜ ਕੇ ਛੱਡਦੇ ਨੇ ਭਾਵੇਂ ਕੋਈ ਸਾਨੂੰ ਕੋਈ ਕਵੇ ਸਾਡੀ ਬੱਚੇ ਦੀ ਫੋਟੋ ਲਗਾਣੀ ਹੈ ਉਹ ਫੋਟੋ ਵੀ ਲਗਾ ਦੇ ਆਂਗੇ। ਟਕਨਰੀ ਦੇ ਵਿੱਚ ਫੋਟੋ ਵੀ ਲੱਗ ਜਾਏਗੀ। ਉੱਤੇ ਵੀ ਲਾਈਟਾਂ ਲੱਗ ਜਾਣਗੀਆਂ ਇੱਕ ਫੋਟੋ ਵਾਲੀ ਬਣ ਜੇਗੀ ਵਿੱਚ। ਉਹਨਾਂ ਸਟਿੱਕਰਾਂ ਵਾਲੇ ਵੀ ਵਿਟੋ ਬਣਾਉਣੇ ਆ ਵੱਡੇ। 6 ਤਾਵਾ ਬਣਾਉਣਾ 6 ਤਾਵਾ ਬਣਾ ਲੈ ਆਂਦੇ ਆ 3 ਤਾਵਾ ਬਣਾਉਣਾ 3 ਤਾਵਾ ਬਣਾ। ਇਹ ਗੁੱਡਾ 250 ਰੁਪਏ ਦਿੰਨੇ ਆ ਜੀ। ਇਹ ਕੇ ਦੀ ਲਾਈਟ ਡਿਮ ਹੋ ਜਾਏਗੀ ਜਦੋਂ ਘੰਟਾ ਡੇਢ ਘੰਟਾ ਲਗਾਤਾਰ ਚੱਲੇਗੀ। ਤੇ ਫਿਰ ਲਾਈਟ ਆਪਣੀ ਬੈਟਰੀ ਬਦਲ ਲਓ। ਉਹ ਬੈਟਰੀ ਦਾ 20 ਰੁਪਏ ਸਾਰਾ ਖਰਚਾ। ਆ ਮਿਲ ਜਾਂਦੀ ਇਲੈਕਟ੍ਰੀਸ਼ੀਅਨ ਵਾਲੀ ਦੁਕਾਨਾਂ ਤੋਂ।